ਇਹ ਦੇਖੋ, ਜਿਹੜੀ ਰਾਏਕੋਟ ਰੋਡ ਹੈ, ਇਹ ਪੰਜਾਬ ਦੀ ਮੇਨ ਰੋਡ ਹੈ, ਜਿਹੜੀ ਇੱਥੋਂ ਬਠਿੰਡਾ ਹੈ, ਬਰਨਾਲਾ ਹੈ, ਸੰਗਰੂਰ ਹੈ, ਪਟਿਆਲਾ ਹੈ, ਮਲੇਰਕੋਟਲਾ ਹੈ, ਉੱਥੋਂ ਸਾਰੇ ਵਹੀਕਲ ਜਾਂ ਵਪਾਰ ਦਾ ਕੰਮ ਹੈ, ਇੱਥੋਂ ਰਾਏਕੋਟ ਰੋਡ ਰਾਹੀਂ ਸਿੱਧਵਾਂ ਬੇਟ ਹੈ, ਜਲੰਧਰ ਹੈ, ਪਠਾਨਕੋਟ ਹੈ ਔਰ ਅੰਮ੍ਰਿਤਸਰ ਹੈ। ਇਹ ਸਾਰੇ ਜਿਹੜੇ ਜ਼ਿਲ੍ਹੇ ਨੇ ਨਾ ਪੰਜਾਬ ਦੇ, ਉਹਨਾਂ ਨਾਲ ਜੁੜਦੀ ਹੈ। ਔਰ ਇਹ ਜਿਹੜੀ ਰੋਡ ਹੈ, ਇਹ ਜੇ ਕੋਈ ਕੁਆਲਿਟੀ ਨਾਲ ਬਣੀ ਹੋਵੇ ਤਾਂ ਇਹ ਬਹੁਤ ਚਿਰ ਚੱਲ ਸਕਦੀ ਹੈ। ਪਰ ਸਾਡੇ ਨਗਰ ਕੌਂਸਲਰ ਤੇ ਈਓ ਹੈ, ਪ੍ਰਧਾਨ ਹੈ ਜਾਂ ਕੋਈ ਰਾਜਨੀਤਿਕ ਪਾਰਟੀਆਂ ਹੈ, ਉਹਨਾਂ ਨੂੰ ਇਹਦੇ ਨਾਲ ਕੋਈ ਇੰਟਰਸਟ ਨਹੀਂ ਹੈ। ਕਿਉਂ ਨਹੀਂ ਇੰਟਰਸਟ? ਕਿਉਂਕਿ ਉਹ ਵੋਟ ਬੈਂਕ ਹੀ ਸਮਝਦੇ ਆ ਲੋਕਾਂ ਦਾ, ਲੋਕਾਂ ਨੂੰ ਪਲੋਸ ਕੇ ਵੋਟ ਲੈਣੀ, ਲਾਲਚ ਦੇ ਕੇ ਵੋਟ ਲੈਣੀ, ਹੋਰ ਕੁਝ ਨਹੀਂ ਇਹਨਾਂ ਨੂੰ। ਜੇ ਇਹ ਕੰਟੀਨਿਊਸਲੀ ਇਹਨੂੰ ਦੇਖਣ, ਫਾਲੋ ਅਪ ਕਰਨ, ਤਾਂ ਜਿਹੜੀਆਂ ਸੜਕਾਂ ਇਹ ਵਧੀਆ ਰਹਿ ਸਕਦੀਆਂ ਔਰ ਕੋਲ ਖੜ੍ਹ ਕੇ ਮਟੀਰੀਅਲ ਚੰਗਾ ਪਵਾ ਕੇ ਉਸ ਨੂੰ ਬਣਵਾਇਆ ਜਾਵੇ। ਪਰ ਇਹਨਾਂ ਲੋਕਾਂ ਨੂੰ ਪਤਾ ਨਹੀਂ ਹੈ। ਇਹਨਾਂ ਨੂੰ ਟ੍ਰੇਨਿੰਗ ਚਾਹੀਦੀ ਹੈ ਐਮਸੀਜ਼ ਨੂੰ। ਐਮਸੀ ਨੂੰ ਕੋਈ ਇੰਟਰਸਟ ਨਹੀਂ ਹੁੰਦਾ। ਉਹਨਾਂ ਨੂੰ ਤਾਂ ਹੁੰਦਾ ਸਾਡਾ ਕੰਮ ਹੋ ਜੇ, ਵੀ ਅਸੀਂ ਸਿਆਣੂ ਹੋ ਜਾਈਏ ਠੇਕੇਦਾਰ ਦੇ। ਔਰ ਈਓ ਨੂੰ ਵੀ ਕੋਈ ਇੰਟਰਸਟ ਨਹੀਂ। ਜਦੋਂ ਅਸੀਂ ਪੁੱਛਣ ਜਾਂਦੇ ਹਾਂ, ਕਹਿੰਦੇ ਜੀ ਕੋਈ ਨਹੀਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅੱਜ ਜਿਹੜੇ ਈਓ ਹੁਣ ਨੇ, ਇਹ ਤਕੀਆ ਕਲਾਮ ਹੈ। ਜਦੋਂ ਕਹਾਂਗੇ ਕੋਸ਼ਿਸ਼ ਕਰ ਰਹੇ ਹਾਂ, ਮੈਂ ਇੱਕ ਵਾਰ ਕਿਹਾ ਜੀ ਕਿੰਨਾ ਕੁ ਚਿਰ ਕੋਸ਼ਿਸ਼ ਹੋਊ, ਤੁਸੀਂ ਤੇ ਇੰਨੀ ਵਾਰ ਤਾਂ ਇੱਥੇ ਟਰਾਂਸਫਰ ਹੋ ਕੇ ਆਏ ਹੋ, ਕੋਸ਼ਿਸ਼ ਹੀ ਕਰੀ ਜਾਓਗੇ ਕੋਈ ਕੰਮ ਹੋਊਗਾ, ਪਰ ਕੰਮ ਕੋਈ ਨਹੀਂ ਹੁੰਦਾ ਹੈ। ਔਰ ਇਹ ਸੜਕ ਦਾ ਬੁਰਾ ਹਾਲ ਹੈ। ਆ ਜਿਹੜਾ ਵਾਟਰ ਸਪਲਾਈ ਵਾਸਤੇ ਇਹਨਾਂ ਨੇ ਇੱਟਾਂ ਚੁੱਕੀਆਂ ਸੀਗੀਆਂ, ਉੱਥੇ ਪਾਈਪਾਂ ਪਾਈਆਂ, ਉਹ ਇੱਟਾਂ ਪਤਾ ਨਹੀਂ ਕਿੱਧਰ ਗਈਆਂ। ਨਗਰ ਸੁਧਾਰ ਸਭਾ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇੱਥੇ ਬਹੁਤ ਇਕੱਠ ਕਰਕੇ ਬੜੇ ਧਰਨੇ ਦਿੱਤੇ ਹੈ, ਇਹਨਾਂ ਨੂੰ ਮਿਲੇ ਵੀ ਹੈ, ਵੱਖ-ਵੱਖ ਰਾਜਨੀਤਿਕ ਆਗੂਆਂ ਨੂੰ ਵੀ ਮਿਲੇ ਹੈ ਵੀ ਇਹਦਾ ਕੁਝ ਹੀ ਕਰੋ। ਹਾਂ, ਨਗਰ ਕੌਂਸਲ ਦੇ ਮੂਹਰੇ ਵੀ ਅਸੀਂ ਧਰਨੇ ਦਿੱਤੇ ਹੈ, ਪਰ ਇਹਨਾਂ ਦਾ ਕੋਈ ਸਾਡੇ ਪਿੜ ਪੱਲੇ ਨਹੀਂ ਪਾਇਆ। ਇਹਨਾਂ ਦਾ ਆਪਦਾ ਹੀ ਕਾਟੋ ਕਲੇਸ਼ ਰਹਿੰਦਾ ਹੈ। ਜੇ ਪ੍ਰਧਾਨ ਕੋਈ ਕੰਮ ਕਰਾਉਣਾ ਚਾਹੁੰਦਾ ਹੈ, ਉਹ ਆਪੋਜੀਸ਼ਨ ਵਾਲੇ ਕੁਝ ਬੰਦੇ ਐਸੇ ਹੈ ਜਿਹੜੇ ਕੰਮ ਹੋਣ ਨਹੀਂ ਦੇਣਾ ਚਾਹੁੰਦੇ। ਜੇ ਉਹ ਕੰਮ ਕਰਾਉਣਾ ਚਾਹੁੰਦੇ ਆ ਤਾਂ ਪ੍ਰਧਾਨ ਨਹੀਂ ਹੋਣ ਦੇਣਾ ਚਾਹੁੰਦਾ। ਇਹ ਦੋਵੇਂ ਧਿਰਾਂ ਇੱਕੋ ਜਿਹੀਆਂ। ਸਾਡੇ ਜਿਹੜੀ ਮੈਡਮ ਐਮਐਲਏ ਹੈ ਸਰਬਜੀਤ ਕੌਰ ਮਾਣੂਕੇ, ਇਹਨੂੰ ਚਾਹੀਦਾ ਹੈ ਇਹ ਕੰਟਰੋਲ ਕਰੇ ਔਰ ਸਰਕਾਰ ਨੂੰ ਦੱਸੇ। ਇੱਥੇ ਐਡਮਿਨਿਸਟ੍ਰੇਟਰ ਹੈ, ਐਸਡੀਐਮ ਹੈ, ਏਡੀਸੀ ਹੈ, ਉਹ ਕੋਈ ਧਿਆਨ ਨਹੀਂ ਦਿੰਦੇ ਹੈ। ਉਹ ਤਾਂ ਆਪਦਾ ਪਲ ਪੂਰਾ ਕਰਨ ਆਉਂਦੇ ਹੈ, ਤੋ ਜਿਹਦੇ ਨਾਲ ਇਹ ਕੰਮ ਹੋਰ ਵੀ ਵਿਗੜੀ ਜਾ ਰਿਹਾ ਹੈ। ਹਾਂ, ਇਹਨਾਂ ਸਾਰਿਆਂ ਰਲ ਕੇ ਜੀ ਸਾਡੇ ਸ਼ਹਿਰ ਦਾ ਜਲੂਸ ਕੱਢਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।